ਕਿ ਕਿਸਾਨਾਂ ਦੇ ਸੁਪਨੇ ਚਕਨਾ ਚੂਰ ਹੋਏ, ਐਵੇਂ ਨਹੀਂ ਦਿਲ ਵਿੱਚ ਖੋਹ ਪੈਂਦੀ ਐ। Angel ਨੂੰ ਚੁੱਪ ਕਰਾਓ Priya, ਤੇ Priya ਨੂੰ ਚੁੱਪ ਕਰਾਓ Angel ਰੋ ਪੈਂਦੀ ਐ। Priya ਨੂੰ ਚੁੱਪ ਕਰਾਓ Angel ਰੋ ਪੈਂਦੀ ਐ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਮੈਂ ਕਿਉਂ ਕਿਹਾ ਕਿ Angel ਨੂੰ ਚੁੱਪ ਕਰਾਓ Priya ਰੋ ਪੈਂਦੀ ਹੈ, Priya ਨੂੰ ਚੁੱਪ ਕਰਾਓ Angel ਰੋ ਪੈਂਦੀ ਹੈ। ਇਹ ਕਾਲਪਨਿਕ ਨਾਂ ਜੇ ਆਪਾਂ ਗੰਨਾ ਮਿਲ ਤੇ ਕੋ ਜਨਰੇਸ਼ਨ ਪਲਾਂਟ ਦਾ ਰੱਖ ਲਈਏ, ਕਿਉਂਕਿ ਕੱਲ ਦੇ ਪਿਛਲੇ ਤਿੰਨ ਚਾਰ ਦਿਨਾਂ ਤੋਂ ਆਪਾਂ ਦੇਖ ਰਹੇ ਸੀਗੇ ਕਿ ਜਿਹਦੇ ਹੱਥ ਜਿਹੜੀ ਡਫਲੀ ਆਉਂਦੀ ਸੀ ਉਹੀ ਡਫਲੀ ਵਜਾਈ ਜਾਂਦੇ ਸੀਗੇ ਕਿ ਭਾਈ ਵੀਰਵਾਰ ਤੱਕ ਚੱਲ ਪੈਣੀ ਹੈ ਗੰਨਾ ਮਿੱਲ, ਕੋਈ ਕਹਿੰਦਾ ਸੀ ਇੱਕ ਵਜੇ ਤੱਕ ਚੱਲ ਪੈਣੀ ਹੈ, ਔਰ ਹੁਣ ਸਮਾਂ ਜਿਹੜਾ ਆ ਉਹ ਸਵਾ ਤਿੰਨ ਦਾ ਹੋ ਗਿਆ ਤੇ ਕੋਈ ਅਸਾਰ ਨਹੀਂ ਹੈ। ਔਰ ਜੋ ਮੈਨੂੰ ਪਤਾ ਲੱਗਾ ਸਰਵੇਅਰ ਜਿਹੜੇ ਆ, ਮਤਲਬ ਤੇਈ ਦੇ ਆਸ-ਪਾਸ ਸਰਵੇਅਰ ਹੈ, ਉਹਨਾਂ ਨੇ ਇੱਕ ਇੱਕ ਦੋ ਦੋ ਟਰਾਲੀਆਂ ਮੰਗਾ ਵੀ ਲਈਆਂ ਸੀਗੀਆਂ ਤੇ ਗੰਨਾ ਮਿਲ ਦੇ ਬਾਹਰ ਰਸ਼ ਪੈ ਗਿਆ। ਔਰ ਕੱਲ ਕੱਲ ਕਰੀ ਜਾਂਦੇ, ਕੱਲ ਤੱਕ ਕੱਲ ਤੱਕ, ਮਤਲਬ ਕੱਲ ਦੀ ਜੇ ਗੱਲ ਕਰੀਏ ਬੀਤੇ ਕੱਲ ਦੀ, ਤਾਂ ਕੱਲ ਤਾਂ ਨਾਮ ਹੀ ਕਾਲ ਦਾ। ਕਿਸਾਨਾਂ ਨੇ ਆਪਣੇ ਜਿਗਰ ਦਾ ਖੂਨ ਦੀਵੇ 'ਚ ਪਾ ਕੇ ਵੇਟ ਕੀਤੀ ਹੈ ਕਿ ਬਈ ਬੱਤੀ ਨਾ ਬੁਝਾ, ਉਹ ਕਹਿੰਦੇ ਨਾ ਦੀਵਾ ਨਾ ਬੁਝਾਈ ਹਜੇ ਰਾਤ ਬਾਕੀ ਹੈ। ਕਿਸਾਨ ਕਹਿੰਦੇ ਕਿ ਚੱਲ ਦੀਵਾ ਨਹੀਂ ਬੁਝਾਉਂਦੇ, ਜਿਗਰ ਦਾ ਲਹੂ ਜਿਹੜਾ ਆ ਉਹ ਦੀਵੇ 'ਚ ਪਾ ਕੇ ਜਗਾਇਆ ਕਿ ਚਲੋ ਕੱਲ ਤੱਕ ਤਾਂ ਸ਼ਾਇਦ ਸਾਡੀ ਵਾਰੀ ਆ ਜਾਊਗੀ। ਤੁਹਾਨੂੰ ਪਤਾ ਪਹਿਲਾਂ ਝੋਨੇ ਵੇਲੇ ਕਿੰਨੀਆਂ ਔਖਿਆਈਆਂ ਜਿਹੜੀਆਂ ਕਿਸਾਨਾਂ ਨੇ ਸਹੀਆਂ, ਔਰ ਹੁਣ ਜਿਹੜਾ ਜਿਹੜੀ ਜਿੰਦ ਆ ਉਹ ਨੱਕ ਨੂੰ ਆ ਗਈ ਆ, ਮਤਲਬ ਬੁਰੇ ਹਾਲ ਹੋਏ ਪਏ ਆ ਔਰ ਕੋਈ ਸੁਣਵਾਈ ਨਹੀਂ। ਹੁਣ ਜਿਹੜੀ ਗੱਲ ਸਾਨੂੰ ਪਤਾ ਲੱਗੀ ਆ ਜੀ, ਕਹਿੰਦੇ ਕਿ ਪਹਿਲਾਂ Angel ਰੁੱਸਿਓ ਸੀਗੀ, ਕੋ ਜਨਰੇਸ਼ਨ ਪਲਾਂਟ, ਉਤੋਂ ਪ੍ਰੈਸ਼ਰ ਨਹੀਂ ਸੀ ਬਣਦਾ, ਹੁਣ ਉਹਦਾ ਪ੍ਰੈਸ਼ਰ ਬਣਿਆ ਤਾਂ Priya ਜਾਣੀ ਕਿ ਗੰਨਾ ਮਿਲ ਉਹਦੀ ਬੈਲਟ ਟੁੱਟ ਗਈ ਹੈ। ਤਾਂ ਸਵਾਲ ਇਹੀ ਹੈ ਕਿ Priya ਤੇ Angel ਆਪਸ 'ਚ ਗੱਲਾਂ ਕਰਦੀਆਂ, ਕਹਿੰਦੇ ਹੁਣ ਸਾਡੇ ਤੇ ਸਾਰੀਆਂ ਗੱਲਾਂ ਸਿੱਟੀ ਜਾਂਦੇ ਆ, ਇੱਕ ਸਾਲ ਤੋਂ ਇਹ ਕੀ ਕਰਦੇ ਸੀਗੇ, ਸਾਨੂੰ ਦਵਾ ਦਾਰੂ ਪਹਿਲਾਂ ਕਿਉਂ ਨਹੀਂ ਲੈ ਕੇ ਦਿੱਤੀ, ਸਾਡੀ ਤਕਲੀਫ ਪਹਿਲਾਂ ਕਿਉਂ ਨਹੀਂ ਸੁਣੀ। ਉਹ ਇੱਕ ਗੱਲ ਵੀ ਆ ਨਾ, ਕਹਿੰਦੇ ਕਿ ਖੂਹ 'ਚ ਇੱਕ ਗਲਤ ਛਾਲ ਮਾਰੇ ਤੇ ਬੰਦਾ ਡਿੱਗ ਜਾਂਦਾ, ਮੁੜ ਕੇ ਭਾਵੇਂ ਸੌ ਛਾਲਾਂ ਮਾਰੀ ਜਾਵੇ ਫਿਰ ਬਾਹਰ ਨਹੀਂ ਨਿਕਲ ਹੁੰਦਾ, ਉਹਦੇ ਲਈ ਮੁਸ਼ੱਕਤ ਬਹੁਤ ਕਰਨੀ ਪੈਂਦੀ ਹੈ। ਇਸੇ ਕਰਕੇ ਮੈਂ ਕਿਹਾ ਕਿ Angel ਨੂੰ ਚੁੱਪ ਕਰਾਓ Priya ਰੋ ਪੈਂਦੀ ਹੈ, Priya ਨੂੰ ਚੁੱਪ ਕਰਾਓ Angel ਰੋ ਪੈਂਦੀ ਹੈ। ਪਰ ਵੱਡੀ ਗੱਲ ਇਹ ਹੈ ਕਿ ਲੀਡਰਾਂ ਨੇ ਆਪੋ ਆਪਣੇ ਡਫਲੀ ਵਜਾਈ ਜਾਣੀ ਹੈ। ਦੁਖੀ ਪੀੜਤ ਤਾਂ ਕਿਸਾਨ ਹੈ, ਕਿਸਾਨ ਦਾ ਦਰਦ ਕੌਣ ਸਾਂਭੇ, ਕਿਸਾਨ ਦਾ ਦਰਦ ਕੌਣ ਸਮਝੇ, ਕਿਉਂਕਿ ਕਿਹਾ ਜਾਂਦਾ ਨਾ ਕਿ ਉੱਜੜੀਆਂ ਉਹ ਭਰਜਾਈਆਂ ਵਲੀ ਜਿਨ੍ਹਾਂ ਦੇ ਜੇਠ, ਤਾਂ ਪਰਵਾਹ ਕਿਸੇ ਨੂੰ ਬਹੁਤੀ ਹੈ ਨਹੀਂ। ਆ ਪ੍ਰੇਮ ਸਨ ਫਲਕ ਕਹਿ ਰਹੇ ਨੇ ਸਭ ਝੂਠੇ ਨੇ। ਮੈਂ ਤਾਂ ਹੀ ਕਿਹਾ ਜੀ, ਉੱਜਣੀਆਂ ਉਹ ਭਰਜਾਈਆਂ ਵਲੀ ਜਿਨ੍ਹਾਂ ਦੇ ਜੇਠ, ਤੇ ਖੂਹ 'ਚ ਇੱਕ ਗਲਤ ਛਾਲ ਮਾਰੇ ਤੇ ਨੁਕਸਾਨ ਹੋ ਜਾਂਦਾ, ਮੁੜ ਕੇ ਭਾਵੇਂ ਸੌ ਛਾਲਾਂ ਮਾਰੀ ਜਾਓ ਉਹ ਗੱਲ ਨਹੀਂ ਬਣਦੀ। ਉੱਤੋਂ ਇੱਕ ਹੋਰ ਮੰਦਭਾਗੀ ਖਬਰ ਜਿਹੜੀ ਮੈਂ ਹੁਣੇ ਹੁਣੇ ਪੜ੍ਹ ਕੇ ਹਟਿਆ ਕਿ ਡੱਲੇਵਾਲ ਸਾਹਿਬ ਕਹਿੰਦੇ ਕਿ ਉਲਟੀਆਂ ਤੋਂ ਬਾਅਦ ਉਲਟੀ ਆਈ, ਉਸ ਤੋਂ ਬਾਅਦ ਬੇਹੋਸ਼ ਹੋ ਗਏ ਨੇ, ਤਾਂ ਮਾਮਲਾ ਗੰਭੀਰ ਹੈ, ਨਾਜ਼ੁਕ ਬਣ ਗਿਆ। ਇੱਦਾਂ ਹੀ ਆਪਣੇ ਨਵਾਂਸ਼ਹਿਰ ਵਿੱਚ ਗੰਨਾ ਮਿਲ ਦੇ ਬਾਹਰ ਕਈ ਟਰਾਲੀਆਂ ਹੁਣ ਖੜੀਆਂ, ਕਿਉਂਕਿ ਆਸ਼ਵਾਸਨ, ਵਿਸ਼ਵਾਸ, ਭਰੋਸਾ ਦਿੱਤਾ ਗਿਆ ਸੀਗਾ। ਉਹਨਾਂ ਨੇ ਇਹ ਵੀ ਕਿਹਾ ਸੀ ਅਸੀਂ ਕੋਸ਼ਿਸ਼ਾਂ ਕੀਤੀਆਂ। ਕੱਲ੍ਹ ਜੀਐਮ ਸਾਹਿਬ ਨਾਲ ਵੀ ਗੱਲ ਹੋਈ ਸੀ, ਡੀਸੀ ਸਾਹਿਬ ਵੀ ਆਏ ਸੀਗੇ, ਹਾਲਾਂਕਿ ਉਹਨਾਂ ਦੇ ਰੂਬਰੂ ਨਹੀਂ ਮੈਂ ਹੋ ਸਕਿਆ। ਆਮ ਆਦਮੀ ਪਾਰਟੀ ਤੋਂ ਹਲਕਾ ਇੰਚਾਰਜ ਵੀ ਸੀਗੇ, ਉਹਨਾਂ ਨੇ ਕਿਹਾ ਕਿ ਕੋਸ਼ਿਸ਼ ਹੈ, ਰੱਬ ਕਰੇਗਾ। ਵੀ ਰੱਬ ਨੇ ਤਾਂ ਹੁਣ ਤੁਹਾਨੂੰ ਅਹੁਦੇ ਦੇ ਦਿੱਤੇ, ਕਰਨਾ ਤਾਂ ਤੁਸੀਂ ਹੈ ਨਾ ਹੁਣ ਕੰਮ। ਔਰ ਅਸੀਂ ਵੀ ਚਲੋ ਮੰਨੇ ਸੀਗੇ ਕਿ ਠੀਕ ਹੈ ਵੀ ਕੱਲ੍ਹ ਤੱਕ ਜੇ ਤੁਸੀਂ ਆਸ਼ਵਾਸਨ ਦਿੰਦੇ ਆ, ਤੁਸੀਂ ਜੇ ਕੋਸ਼ਿਸ਼ਾਂ ਕਰ ਰਹੇ ਆ, ਮਹਾਰਾਜ ਤੁਹਾਨੂੰ ਬੂਰ ਪਾਵੇ। ਪਰ ਹੁਣ ਕੋਸ਼ਿਸ਼ ਉਹੀ ਗੱਲ ਹੈ ਕਿ Angel ਨੂੰ ਚੁੱਪ ਕਰਾਓ Priya, Priya ਨੂੰ ਚੁੱਪ ਕਰਾਓ Angel ਰੋ ਪੈਂਦੀ ਹੈ। ਔਰ ਹੁਣ ਤਾਂ ਇਹੀ ਚੀਜ਼ ਬਣੀ ਹੈ ਕਿ ਅੱਗਾ ਸ਼ੇਰ ਦਾ ਪਿੱਛਾ ਗਿੱਦੜ ਦਾ, ਮਤਲਬ ਸੱਚ ਕਿਹਨੂੰ ਸਮਝੀਏ, ਕਿਹੜੀ ਗੱਲ ਨੂੰ ਸੱਚ ਸਮਝੀਏ, ਤਾਂ ਤਕਲੀਫ ਹੈ। ਔਰ ਜਿੱਦਾਂ ਹੀ ਕਰਨ ਸਿੰਘ ਰੱਤੂ ਕਹਿ ਰਹੇ, ਸੂਰੀ ਸਾਹਿਬ ਪਲੀਜ਼ ਕਰਿਆਮ ਰੋਡ ਵਿਜ਼ਿਟ ਕਰੋ, ਮਾਈ ਹੁਸੈਨ ਕੋਲ ਰੋਡ ਦਾ, ਮਾਈ ਹੁਸੈਨ ਜਿਹੜੀ ਜਗ੍ਹਾ ਹੈ ਜੀ, ਕੋਲ ਰੋਡ ਦਾ ਨਾਸ ਮਾਰਤਾ ਇਹਨਾਂ ਨੇ। ਭਾਜੀ ਇਹ ਥਾਂ ਦੱਸੋ ਜਿਹੜੀ ਇਸ ਸਮੇਂ ਵਧੀਆ ਆ, ਨਾਸ ਕਿੱਥੇ ਨਹੀਂ ਵੱਜਿਆ ਹੋਇਆ। ਤਾਂ ਬਹੁਤ ਸਾਰੇ ਸਵਾਲ ਨੇ, ਪਰ ਇਹ ਤੁਹਾਡੇ ਤੱਕ ਗੱਲ ਪਹੁੰਚਾਣੀ ਵੀ ਬਹੁਤ ਜ਼ਰੂਰੀ ਸੀ ਕਿ ਸਾਡੀ ਕੜੀ ਨਿਗਾਹ ਹੈਗੀ ਆ। ਔਰ ਕਿਹਾ ਜਾ ਰਿਹਾ ਕਿ ਹੋ ਸਕਦਾ ਅਗਲੇ ਕਪਲ ਆਫ ਆਵਰਸ ਡੇਢ ਦੋ ਘੰਟੇ ਤੱਕ ਗੰਨਾ ਮਿਲ ਚੱਲ ਪਵੇ। ਅਖੇ ਜੀ ਹੁਣ ਪ੍ਰੈਸ਼ਰ ਕੋ ਜਨਰੇਸ਼ਨ ਪਲਾਂਟ ਦਾ ਤਾਂ ਬਣ ਗਿਆ, ਲੇਕਿਨ ਗੰਨਾ ਮਿਲ ਦੀ ਬੈਲਟ ਟੁੱਟ ਗਈ ਆ। ਦੇਖਦੇ ਆ ਆਉਣ ਵਾਲਾ ਸਮਾਂ ਕੀ ਕਹਿੰਦਾ, ਪਰ ਹਾਲੇ ਤੱਕ ਸਥਿਤੀ ਜਿਹੜੀ ਹੈ ਉਹ ਗੰਨਾ ਮਿਲ 'ਚ ਵੀ ਨਾਜ਼ੁਕ ਹੈ ਤੇ ਖਨੌਰੀ ਬਾਰਡਰ ਤੇ ਵੀ ਨਾਜ਼ੁਕ ਹੈ। ਬਹੁਤ ਜਲਦੀ ਅਸੀਂ ਖਨੌਰੀ ਵੀ ਜਾ ਰਹੇ ਹਾਂ, ਹਾਲਾਂਕਿ ਮੈਂ ਪਹਿਲਾਂ ਵੀਡੀਓ ਪਾਈ ਸੀ ਪਰ ਸਾਨੂੰ ਸਾਥ ਨਹੀਂ ਮਿਲਿਆ। ਬਹੁਤੇ ਭੈਣ ਭਰਾਵਾਂ ਨੇ ਸਾਡੇ ਨਾਲ ਸੰਪਰਕ ਨਹੀਂ ਕੀਤਾ। ਇੱਕ ਦੋ ਜਿਹੜੇ ਪਰਸਨਲ ਲਿੰਕ ਵਿੱਚ ਸੀ ਉਹਨਾਂ ਨੇ ਗੱਲਬਾਤ ਕੀਤੀ ਕਿ ਆਪਾਂ ਜਾਣਾ ਚਾਹੁੰਦੇ ਹਾਂ, ਬਣਾਉਂਦੇ ਹਾਂ, ਵਿਉਂਤਬੰਦੀ ਕਰਦੇ ਹਾਂ, ਰਣਨੀਤੀ ਬਣਾਉਂਦੇ ਹਾਂ, ਇੱਕ ਦੋ ਇੱਕ ਦੋ ਦਿਨ ਚ ਦੱਸਦੇ ਹਾਂ। ਪਰ ਜੇ ਕਹੀਏ ਕਿ ਹੁੰਬ ਹਮਾ ਕੇ ਕੋਈ ਸਾਡੇ ਤੱਕ ਗੱਲ ਨਹੀਂ ਪਹੁੰਚੀ, ਪਰ ਆਪਾਂ ਜ਼ਰੂਰ ਕੱਲ੍ਹ ਜਾਂ ਪਰਸੋਂ ਤੱਕ ਜ਼ਰੂਰ ਉੱਥੇ ਜਾਵਾਂਗੇ। ਲੇਕਿਨ ਹਾਲ ਦੀ ਘੜੀ ਕਿਸਾਨ ਜਿਹੜੇ ਆ ਉਹ ਨਵਾਂਸ਼ਹਿਰ ਵਿੱਚ ਉਹ ਤਕਲੀਫ 'ਚ ਨੇ ਔਰ ਹੁਣ ਫਿਰ ਇੱਕ ਵਾਰੀ ਟਰਾਲੀਆਂ ਜਿਹੜੀਆਂ ਉਹ ਬਾਹਰ ਲੱਗੀਆਂ। ਪਰ ਮੈਂ ਬੇਨਤੀ ਇੰਨੀ ਕਰਨੀ ਚਾਹੁੰਦਾ ਕਿ ਜਿਨ੍ਹਾਂ ਨੇ ਉੱਥੋਂ ਲੰਘਣਾ ਹੈ ਉਹ ਕਿਸਾਨਾਂ ਨੂੰ ਗਲਤ ਨਾ ਕਹਿਣ, ਕਿਉਂਕਿ ਕਿਸਾਨ ਵੀਰਾਂ ਦਾ ਕੋਈ ਕਸੂਰ ਨਹੀਂ ਹੈ। ਉਹਨਾਂ ਨੂੰ ਅੱਜ ਟਾਈਮ ਦਿੱਤਾ ਗਿਆ ਸੀਗਾ, ਵੀਡੀਓ ਵੀ ਚੱਲੀ ਸੀਗੀ ਤੇ ਕਿਸਾਨ ਵੀਰ ਅੱਜ ਆਏ ਆ, ਬੁਲਾਏ ਆ ਤਾਂ ਆਏ ਆ। ਜੇ ਹੁਣ ਟਰਾਲੀਆਂ ਟਰੈਕਟਰ ਬਾਹਰ ਲੱਗ ਗਏ ਆ ਗੰਨਾ ਮਿਲ ਦੇ, ਤਾਂ ਉਹਨਾਂ ਨੂੰ ਪਲੀਜ਼ ਚੰਗਾ ਮਾੜਾ ਨਾ ਕਿਹਾ ਜਾਵੇ। ਤੇਜਵਿੰਦਰ ਸਿੰਘ ਨੇ ਤਿੰਨ ਵਾਰੀ ਕਹਿ ਤਾ ਆਈ ਲਵ you. ਭਰਾ ਅਸਲੀ ਆਈਡੀ ਹੈ ਕਿ ਫੇਕ ਆਈਡੀ, ਹੁਣ ਮੈਨੂੰ ਕਿਹੜਾ ਪਤਾ। ਚਲੋ ਜੇ ਤੁਸੀਂ ਸੱਚੇ ਆ ਤਾਂ ਸੱਚੇ ਦਿਲੋਂ ਤੁਹਾਨੂੰ ਵੀ ਆਈ ਲਵ you. ਬਾਕੀ ਕੀ ਕਹਿ ਸਕਦੇ ਆ, ਦੇਖੋ ਸਮਾਂ ਨਿਕਲਣ ਤੇ ਕੋਈ ਵੀ ਚੀਜ਼ ਚੰਗੀ ਨਹੀਂ ਲੱਗਦੀ। ਮਤਲਬ ਤੁਸੀਂ ਪਹਿਲਾਂ ਸਾਰੀ ਜ਼ਿੰਦਗੀ ਕਿਸੇ ਨਾਲ ਈਰਖਾ ਰੱਖੀ ਜਾਓ, ਮੁੜ ਕੇ ਜਦੋਂ ਜਹਾਨੋਂ ਚਲੇ ਜਾਵੇ ਫਿਰ ਤੁਸੀਂ ਕਹੋ ਮੈਂ ਖੀਰ ਲਿਆਇਆ ਸੀਗਾ, ਤਾਂ ਗੱਲ ਨਹੀਂ ਬਣਦੀ। ਵੇਲੇ ਦੀਆਂ ਨਮਾਜ਼ਾਂ ਕਵੇਲੇ ਦੀਆਂ ਟੱਕਰਾਂ ਵਾਲੀ ਗੱਲ ਹੈ। ਤੇ ਕਿਰਪਾ ਕਰੋ, ਕਿਸਾਨਾਂ ਨੂੰ ਰਾਹਤ ਦਿਓ, ਨਵੇਂ ਸ਼ਹਿਰ ਦੇ ਕਿਸਾਨਾਂ ਨੂੰ ਰਾਹਤ ਦਿਓ, ਮੇਰੀ ਇਹੀ ਬੇਨਤੀ ਹੈ। ਔਰ ਜਜ਼ਬੇ ਨਾਲ ਜੀ ਰੇਸ਼ਮ ਸਿੰਘ ਜੀ, ਹੁਣ ਦੇਖੋ ਗੱਲ ਪਤਾ ਕੀ ਹੈ, ਜਲਦੀ ਹੀ ਜਾਣਾ ਪਰ ਨਾਲ ਸਾਥੀ ਵੀ ਤਾਂ ਹੋਣ ਨਾ ਫਿਰ, ਕਿਉਂਕਿ ਜਦੋਂ ਚਲੇ ਗਏ ਫਿਰ ਬਹੁਤਿਆਂ ਨੇ ਕਹਿਣਾ ਕਿ ਸਾਨੂੰ ਨਾਲ ਨਹੀਂ ਲੈ ਕੇ ਗਏ। ਤਾਂ ਸਾਡੇ ਵੱਲੋਂ ਅਪੀਲ ਹੈ, ਸੰਪਰਕ ਕਰ ਲਓ, ਆਪਾਂ ਬਹੁਤ ਜਲਦੀ ਉੱਧਰ ਪਹੁੰਚਣ ਦੀ ਕੋਸ਼ਿਸ਼ ਕਰਨੀ ਹੈ। ਔਰ ਤੁਹਾਨੂੰ ਸਾਰਿਆਂ ਨੂੰ ਬਹੁਤ ਸਾਰਾ ਪਿਆਰ, ਬਹੁਤ ਸਾਰਾ ਸਤਿਕਾਰ। ਜਿੱਦਾਂ ਹੀ ਕੋਈ ਨਵੀਂ ਅਪਡੇਟ ਆਈ ਆਪਣੇ ਗੰਨਾ ਮੈਨੂੰ ਲੈ ਕੇ, ਮੈਂ ਤੁਹਾਡੇ ਨਾਲ ਸ਼ੇਅਰ ਕਰ ਦੂੰਗਾ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।